ਅੱਜ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਮੌਕੇ ਅੰਬੇਡਕਰ ਚੌਂਕ, ਜਲੰਧਰ ਬਾਈਪਾਸ ਸਥਿਤ ਬਾਬਾ ਸਾਹਿਬ ਦੇ ਬੁੱਤ ਉੱਤੇ ਸ਼ਰਧਾਂਜਲੀ ਭੇਂਟ ਕਰਨ ਗਏ ਬਿਜਲੀ ਮੁਲਾਜ਼ਮ ਬਹਾਦਰ ਸਿੰਘ ਵਾਸੀ ਲੋਹਾਰਾ ਦਾ ਕਿਸੇ ਜੇਬ ਕਤਰੇ ਨੇ ਪਰਸ ਕੱਢ ਲਿਆ। ਆਪਣੀ ਪਤਨੀ ਸਮੇਤ ਆਏ ਬਹਾਦਰ ਸਿੰਘ ਨੇ ਦੱਸਿਆ ਕਿ ਅਸੀਂ ਦੋਵੇਂ ਜਣੇ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਥੱਲੇ ਉਤਰੇ ਤਾਂ ਕੁਝ ਦੇਰ ਬਾਅਦ ਜਦੋਂ ਅਚਾਨਕ ਮੈਂ ਆਪਣੀ ਜੇਬ ਵਿੱਚ ਹੱਥ ਮਾਰਿਆ ਤਾਂ ਉਸ ਵਿੱਚ ਮੇਰਾ ਪਰਸ ਨਹੀਂ ਸੀ, ਜਿਸ ਨੂੰ ਕਿਸੇ ਜੇਬ ਕਤਰੇ ਨੇ ਕੱਢ ਲਿਆ ਸੀ। ਉਸਨੇ ਦੱਸਿਆ ਕਿ ਪਰਸ ਵਿੱਚ ਦਸ ਹਜ਼ਾਰ ਤਿੰਨ ਸੌ ਰੁਪਏ ਦੀ ਨਗਦ ਰਾਸ਼ੀ ਤੋਂ ਇਲਾਵਾ ਮੇਰੇ ਜ਼ਰੂਰੀ ਕਾਗਜ਼ਾਤ ਸਨ। ਉਸਨੇ ਅਜਿਹੇ ਪਵਿੱਤਰ ਦਿਨਾਂ ਤੇ ਇਸ ਜਗ੍ਹਾ ਉੱਤੇ ਸੁਰੱਖਿਆ ਦੇ ਪ੍ਰਬੰਧ ਕਰਨ ਦੇ ਨਾਲ-ਨਾਲ ਪੱਕੇ ਤੌਰ ਤੇ ਸੀਸੀਟੀਵੀ ਕੈਮਰੇ ਲਗਵਾਉਣ ਦੀ ਮੰਗ ਕੀਤੀ ਹੈ। ਉਸਨੇ ਕਿਹਾ ਕਿ ਲੋਕ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੇ ਹਨ ਅਤੇ ਉਹਨਾਂ ਨੂੰ ਚਿੱਤ ਚੇਤੇ ਵੀ ਨਹੀਂ ਆਉਂਦਾ ਕਿ ਉਹਨਾਂ ਨਾਲ ਇੱਥੇ ਅਜਿਹਾ ਹੋ ਸਕਦਾ ਹੈ। ਇਸ ਲਈ ਪ੍ਰਸ਼ਾਸਨ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਏ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ? ਕੀ ਅੱਜ ਅ, ਤੁਸੀਂ ਅ, ਅੰਬੇਦਕਰ ਸਾਹਿਬ ਨੂੰ ਸ਼ਰਧਾ ਸੁਮਨ ਭੇਂਟ ਕਰਨ ਪਹੁੰਚੇ ਸੀਗੇ?
ਅੱਜ ਮੇਰਾ ਨਾਮ ਬਹਾਦਰ ਸਿੰਘ ਆ ਜੀ, ਤੇ ਅੱਜ ਮਹਾ ਮਹਾਨ ਦਿਨ ਆ, ਤੇ ਮੈਂ ਸੋਚਿਆ ਵੀ ਚਲੋ ਸਰਧਾ ਦੇ ਫੁੱਲ ਭੇਟ ਕਰਕੇ ਆਉਂਦੇ ਆ। ਅੱਗੇ ਵੀ ਮੈਂ ਆਉਣਾ, ਇੱਥੇ ਆ ਕੇ ਸਰਧਾ ਦੇ ਫੁੱਲ ਭੇਟ ਕੀਤੇ ਤਾਂ ਜਦੋਂ ਮੈਂ ਥੱਲੇ ਆ ਕੇ ਦੇਖਿਆ ਮੇਰਾ ਪਰਸ ਹੈ ਨਹੀਂ ਸੀਗਾ, ਮਤਲਬ ਮੇਰਾ ਪਰਸ ਕਿਸੇ ਨੇ ਕੱਢ ਲਿਆ। ਤੇ ਹੁਣ ਮਹਾਨ ਇਨਸਾਨ ਨੂੰ ਸਰਧਾ ਦੇ ਫੁੱਲ ਭੇਟ ਕਰਦੇ, ਸਰਧਾ ਉੱਧਰ ਸੀ ਸਾਰੀ, ਜਦੋਂ ਥੱਲੇ ਆ ਕੇ ਦੇਖਿਆ ਤਾਂ ਮੇਰਾ ਪਰਸ ਹੈ ਨਹੀਂ ਸੀਗਾ।
ਅੱਛਾ, ਘਰੋਂ ਕੀ ਸੋਚ ਲੈ ਕੇ ਅਸੀਂ ਸੋਚਿਆ ਸੀਗਾ ਵੀ ਨੁਕਸਾਨ ਹੋ ਜਾਊਗਾ, ਇੱਥੇ ਹੋਰ ਵੀ ਧੀਆਂ ਭੈਣਾਂ ਫਿਰਦੀਆਂ ਨੇ, ਹੋ ਸਕਦਾ ਕਿਸੇ ਤੁਹਾਡੇ ਤੋਂ ਇਲਾਵਾ ਹੋਰ ਵੀ ਲੋਕ ਆ ਜਿਨ੍ਹਾਂ ਦੇ ਨਾਲ ਕੋਈ ਵਾਰਦਾਤ ਹੋਈ ਹੋਵੇ?
ਨਹੀਂ ਨਹੀਂ, ਇਹ ਤਾਂ ਇੰਨਾ ਕੁਛ ਸੋਚਿਆ ਨਹੀਂ ਸੀਗਾ। ਜਦੋਂ ਇੱਧਰ ਨੂੰ ਆਈਦਾ ਵਾ ਬਸ ਦਿਮਾਗ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੀ ਹੁੰਦੇ ਆ, ਹੋਰ ਇਹ ਮਤਲਬ ਇਹ ਗੱਲ ਕਦੇ ਅੱਜ ਤੱਕ ਸੋਚੀ ਨਹੀਂ ਕਿ ਵੀ ਇਹੋ ਜਿਹੀ ਜਗ੍ਹਾ ਤੇ ਇਹੋ ਜਿਹਾ ਕੰਮ ਵੀ ਹੋ ਸਕਦਾ।
ਅੱਛਾ, ਕਿੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਫਿਰਦੇ ਆ, ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਦੀ ਨੱਥ ਪਾਉਣ ਦੀ ਲੋੜ ਹੈਗੀ ਆ? ਕਿਉਂਕਿ ਲੋਕ ਤਾਂ ਦੇਖੋ ਆਪਣੀ ਇੰਨੀਆਂ ਅ, ਇੱਜ਼ਤ ਮਾਨ ਦੇ ਨਾਲ ਪਹੁੰਚੇ ਆ, ਤੁਸੀਂ ਨੁਕਸਾਨ ਕਰਾ ਲਿਆ।
ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੋ ਇਹੋ ਜਿਹੀਆਂ ਸਤਿਕਾਰਯੋਗ ਜਗ੍ਹਾ ਨੇ, ਇਹ ਜਗ੍ਹਾ ਤਾਂ ਖਾਸ ਕਰਕੇ ਆ ਜਿੱਥੇ ਬੰਦਾ ਜਿੰਨੀ ਸਰਧਾ ਨਾਲ ਹੀ ਆਉਂਦਾ, ਜਦੋਂ ਨੁਕਸਾਨ ਹੁੰਦਾ ਮਨ ਨੂੰ ਵੀ ਦੁੱਖ ਲੱਗਦਾ। ਤੇ ਹੋਰ ਵੀ ਜਿੰਨੇ ਵੀ ਦੋਸਤ ਸਾਥੀ ਆਉਂਦੇ ਆ ਉਹਨਾਂ ਦੇ ਡਾਕੂਮੈਂਟ ਜਾਂ ਕਾਗਜ਼ ਪੱਤਰ ਹੁੰਦੇ ਆ, ਤੇ ਆਪਦਾ ਬਹੁਤ ਧਿਆਨ ਦੇਣਾ। ਮੇਰੇ ਪਰਸ ਦੇ ਵਿੱਚ ਵੀ ਮੇਰੇ ਜੋ ਕੀਮਤੀ ਡਾਕੂਮੈਂਟ ਸੀ ਉਹ ਪਏ ਸੀਗੇ।
ਅੱਛਾ, ਤੁਹਾਨੂੰ ਲੱਗਦਾ ਨਹੀਂ ਇੱਥੇ ਸੀਸੀਟੀਵੀ ਦੇ ਅੰਡਰ ਹੋਣਾ ਚਾਹੀਦਾ ਸਾਰਾ ਇਹ? ਕਿਉਂਕਿ ਜਿੰਨਾ ਹਾਈ ਸਿਕਿਉਰਿਟੀ ਮਾਮਲਾ ਵਾ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਬੇਅਦਬੀ ਵਾਲਾ ਜਾਂ ਕੋਈ ਮਾਮਲਾ ਹੋਵੇ ਤਾਂ ਪੁਲਿਸ ਕਿੱਦਾਂ ਵੈਰੀਫਾਈ ਕਰੂਗੀ ਫਿਰ?
ਹਾਂਜੀ ਹਾਂ, ਬਿਲਕੁਲ, ਮੈਂ ਤਾਂ ਖੁਦ ਕਹਿੰਦਾ ਵੀ ਜੋ ਵੀ ਮਹਾਨ ਜਗ੍ਹਾ ਵਾ ਤੇ ਇਹ ਤਾਂ ਖਾਸ ਕਰਕੇ ਵੀ ਇਹ ਸੀਸੀਟੀ ਕੈਮਰੇ ਮਤਲਬ ਇੱਥੇ ਹੋਣੇ ਚਾਹੀਦੇ ਆ, ਤਾਂ ਇਦਾਂ ਦੀ ਕੋਈ ਵਾਰਦਾਤ ਜੇ ਆਪਾਂ ਹੁੰਦੀ ਆ ਇਹਦੇ ਵਾਸਤੇ ਕਾਨੂੰਨ ਜਾਂ ਆਪਣੇ ਪ੍ਰਸ਼ਾਸਨ ਤੇ ਅ, ਉਂਗਲੀ ਉੱਠਦੀ ਆ।
ਅੱਛਾ, ਤੁਹਾਡੀ ਹੁਣ ਮੁੱਖ ਮੰਗ ਕੀ ਹੋਏਗੀ ਫਿਰ ਅੱਜ ਜਿਹੜਾ ਤੁਹਾਡਾ ਨੁਕਸਾਨ ਹੋ ਗਿਆ?
ਮੁੱਖ ਮੰਗ ਮੇਰੀ ਇਹੀ ਆ ਵੀ ਚਲੋ ਜੋ ਹੋ ਗਿਆ, ਅੱਜ ਮੇਰੀ ਗੱਲ ਕਰਨ ਦਾ ਇਹੀ ਮਕਸਦ ਆ ਵੀ ਗਾਹਾਂ ਤੋਂ ਹੋਰ ਕਿਸੇ ਦਾ ਨਾ ਹੋਵੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇੱਥੇ ਸੀਸੀਟੀਵੀ ਕੈਮਰੇ ਜ਼ਰੂਰ ਲਗਵਾਏ ਜਾਣ ਤੇ ਜੇ ਕੋਈ ਅਬਲਾ ਵਾਰਦਾਤ ਹੋਵੇ ਨਾ, ਜੇ ਹੁੰਦੀ ਆ ਤਾਂ ਉਹ ਅਗਲੇ ਦੀ ਚੀਜ਼ ਜਾਂ ਉਹਦਾ ਇਨਸਾਫ ਮਿਲਣਾ ਚਾਹੀਦਾ।
ਅੱਛਾ, ਬਿਲਕੁਲ ਥਾਣਾ ਨਾਲ ਆ, ਹੁਣ ਤੁਸੀਂ ਕੋਈ ਕੰਪਲੇਂਟ ਦਿਓਗੇ, ਤੁਹਾਡਾ ਮੋਬਾਈਲ ਚੋਰੀ ਹੋ ਗਿਆ, ਉਹਦੀ ਦਰਖਾਸਤ ਦਿਓ, ਕਿਉਂਕਿ ਇੱਥੇ ਲੋਕ ਫਿਰਦੇ ਨੇ ਸ਼ਰਾਰਤੀ ਅਨਸਰ, ਰੋਜ਼ ਪੁਲਿਸ ਫੜਦੀ ਆ, ਹੋ ਸਕਦਾ ਕੋਈ ਪਰਸਨ ਫੜਿਆ ਜਾਵੇ, ਉਹ ਤੁਹਾਡਾ ਮੋਬਾਈਲ ਮਿਲ ਜਾਵੇ।
ਬਿਲਕੁਲ ਬਿਲਕੁਲ, ਜ- ਜਾਊਂਗਾ ਜੀ, ਜਾਣਾ ਮੈਂ ਜਾਣਾ ਹੀ ਪੈਣਾ ਵਾ ਮੈਨੂੰ। ਮੇਰਾ ਆਧਾਰ ਕਾਰਡ ਆ, I card ਆ, ਲਾਇਸੈਂਸ ਆ, ਉਹਦੇ ਵਿੱਚ ਸੀਗਾ।
ਅੱਛਾ, ਅਗਰ ਤੁਹਾਡਾ ਸਮਾਨ ਮਿਲ ਜਾਂਦਾ, ਆਪਣਾ ਨੰਬਰ ਵਗੈਰਾ ਦੱਸ ਦਿਓ ਤੇ ਪੁਲਿਸ ਟਾਈ ਅਪ ਕਰ ਲੇਗੀ ਤੁਹਾਡੇ ਨਾਲ।
ਮੇਰਾ ਨਾਮ ਬਹਾਦਰ ਸਿੰਘ ਆ, ਮੈਂ ਇੱਥੇ ਕੋਲ ਹੀ ਕਾਕੋਲ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦਾ ਵਾਂ ਤੇ ਜੇ ਮਿਲਦਾ ਇੱਥੇ ਬਿਜਲੀ ਬੋਰਡ ਦੇ ਵਿੱਚ ਬਹਾਦਰ ਸਿੰਘ ਮੇਰਾ ਨਾਮ ਆ ਤੇ ਜਿਹੜੇ ਮਰਜ਼ੀ ਜੇਈ ਨੂੰ ਜਾਂ ਅੰਦਰ ਦੇ ਸਕਦੇ ਆ। ਤੇ ਮੇਰਾ ਫੋਨ ਨੰਬਰ ਹੈਗਾ ਉਨਾਸੀ ਅੱਠ ਛਿਆਹਠ ਪੈਂਹਠ ਜ਼ੀਰੋ ਅਠੱਤੀ ਜੀ।